ਸਿੰਘ ਨੇ ਫਿਰ ਦੁਬਾਰਾ ਤੋਂ ਅਮਰ ਸਿੰਘ ਚਮਕੀਲੇ ਬਾਰੇ ਕੁਝ ਇੰਟਰਵਿਊ ਦੇ ਵਿੱਚ ਉਹ ਬੋਲਿਆ, ਉਹਦਾ ਜਵਾਬ ਮੈਂ ਦੇਣ ਲੱਗਾ। ਬਹੁਤ ਕੁਝ ਕਿਹਾ ਚਮਕੀਲੇ ਬਾਰੇ, ਗੀਤਾਂ ਬਾਰੇ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਯੋਗਰਾਜ ਸਾਹਿਬ, ਚਮਕੀਲੇ ਨੇ ਤਾਂ ਗਾਣੇ ਹੀ ਗਾਏ ਆ, ਤੁਹਾਡੇ ਬਾਰੇ ਲੋਕ ਇਹ ਕਹਿ ਰਹੇ ਆ ਵੀ ਤੁਸੀਂ ਫਿਲਮਾਂ ਦੇ ਵਿੱਚ ਕੀ ਕੁਝ ਦਿਖਾਉਂਦੇ ਸੀ, ਤੁਹਾਡੀਆਂ ਫਿਲਮਾਂ ਦੇ ਵਿੱਚ ਤੁਸੀਂ ਗੁੰਡਾਗਰਦੀ ਦੇ ਰੋਲ ਕਰਦੇ ਸੀ, ਉਹਦਾ ਫਿਲਮਾਂਕਣ ਹੁੰਦਾ ਸੀ ਬਕਾਇਦਾ। ਤੁਸੀਂ ਉਹਦੇ ਵਿੱਚ ਕੁੜੀ ਨੂੰ ਚੱਕ ਕੇ ਲੈ ਜਾਂਦੇ ਸੀ, ਕਦੀ ਖੇਤਾਂ 'ਚ ਗਈ ਉਹਨੂੰ, ਕਦੀ ਕੁਛ, ਬੜ੍ਹਕਾਂ ਕਿੰਨ ਕਿੰਨੀਆਂ ਮਾਰਦੇ ਸੀ, ਹੈ ਨਾ, ਕਿੰਨੇ ਹਥਿਆਰ, ਕਿੰਨਾ ਕੁਛ। ਤੁਸੀਂ ਉਹ ਨਹੀਂ ਪ੍ਰਮੋਟ ਹੁੰਦਾ ਸੀ, ਉਹਦਾ ਨਹੀਂ ਸੀ ਫਰਕ ਪੈਂਦਾ ਦੁਨੀਆ 'ਤੇ? ਉਹ ਤਾਂ ਦੁਨੀਆ ਦੇਖਦੀ ਸੀ। ਤੁਸੀਂ ਚਮਕੀਲੇ ਦੇ ਚੰਦ ਗੀਤਾਂ ਨੂੰ ਕਹੀ ਜਾਂਦੇ ਹੋ, ਬਹੁਤ ਪ੍ਰਭਾਵ ਪੈਂਦਾ ਸੀਗਾ, ਉਹ ਸਮਾਜ ਨੂੰ ਇਫੈਕਟ ਕਰਦੇ ਸੀ ਗੀਤ, ਹੈਂ, ਸਮਾਜ ਦੀ ਕੀ ਦੇਣ ਸੀ। ਫਿਰ ਜੇ ਦੇਖਿਆ ਜਾਵੇ ਉਹ ਤਾਂ ਇੱਕ ਕੰਨਾਂ ਰਾਹੀਂ ਸੁਣਦੇ ਸੀ, ਤੁਹਾਡਾ ਤਾਂ ਜੋ ਕੁਝ ਕੀਤਾ ਹੈ ਫਿਲਮਾਂ ਰਾਹੀਂ ਉਹ ਲੋਕ ਦੇਖਦੇ ਸੀ, ਉਹ ਤਾਂ ਛੇਤੀ ਲੋਕਾਂ ਨੂੰ ਦੇਖ ਕੇ ਸਿੱਧਾ ਦਿਮਾਗ 'ਤੇ ਅਸਰ ਕਰਦਾ ਹੋਣਾ। ਯਾਨੀ ਕਿ ਜੇ ਤੁਹਾਨੂੰ ਇਹ ਗੱਲ ਲੋਕ ਕਹਿਣ ਵੀ ਤੁਸੀਂ ਜੋ ਕੁਛ ਕੁੜੀਆਂ ਨੂੰ ਚੱਕ ਕੇ ਲਿਜਾਂਦੇ ਤਾਂ ਫਿਲਮਾਂ ਦੇ ਵਿੱਚ ਲੁੱਟਦੇ ਸੀ, ਸਾਰਾ ਕੁਝ ਕਰਦੇ ਸੀ, ਫਿਰ ਤੁਹਾਡੇ ਕੋਲ ਕੋਈ ਜਵਾਬ ਹੈਗਾ ਕਿ ਉਹ ਬਹੁਤ ਸ਼ੋਭਾ ਦਿੰਦਾ ਸੀ ਕੰਮ, ਤੁਸੀਂ ਬਹੁਤ ਚੰਗਾ ਕੰਮ ਕਰਦੇ ਰਹੇ ਆ? ਤੇ ਚਮਕੀਲੇ ਨੇ ਜੇ ਗਾਣੇ ਗਾਏ ਜਿਹੜੇ ਉਹ 'ਚ ਦੋ ਬੋਲ ਪਾਤੇ, ਉਹਨਾਂ ਤੁਸੀਂ ਕਹਿੰਦੇ ਆ ਵੀ ਸਮਾਜ ਬਹੁਤ ਗੰਧਲਾ ਹੋ ਗਿਆ ਸੀਗਾ, ਹੈਂ, ਸਮਾਜ ਨੂੰ ਕੀ ਦੇਣ ਆ ਚਮਕੀਲੇ ਦੀ। ਮੰਨਦੇ ਆ ਦੋ ਚਾਰ ਗੀਤ, ਦੋ ਚਾਰਾਂ ਨੂੰ ਛੱਡ ਕੇ ਬਾਕੀ ਤਾਂ ਬਹੁਤ ਚੰਗੇ ਵੀ ਗੀਤ ਸੀ। ਜਿੰਨੇ ਚੰਗੇ ਗੀਤ ਸੀ ਉਹਨਾਂ ਬਾਰੇ ਤੁਸੀਂ ਕਿਹਾ ਤਲਵਾਰ ਮੈਂ ਕਲਗੀਧਰ ਦੀ, ਹੈਂ, ਤੇ ਫਿਰ ਹੋਰ ਗੀਤ, ਤੇ ਤੁਸੀਂ ਸਰਹੰਦ ਦੀ ਦੀਵਾਰ, ਹੈਂ, ਸਾਤੋਂ ਬਾਬਾ ਖੋਹ ਲਿਆ ਤੇਰਾ, ਕਿਉਂ ਨਹੀਂ ਬੋਲੇ ਤੁਸੀਂ ਉਹਦੇ ਬਾਰੇ? ਤੁਸੀਂ ਬੋਲਦੇ ਨਹੀਂ, ਸਿਰਫ ਇੱਕ ਵਾਰੀ ਚਮਕੀਲੇ ਨੂੰ ਫੜ ਲੈਣ। ਪਰ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ, ਤੁਸੀਂ ਜੋ ਕੁਝ ਫਿਲਮਾਂ 'ਚ ਕਰਦੇ ਰਹੇ ਆ ਉਹਦਾ ਜਵਾਬ ਹੈ ਤੁਹਾਡੇ ਕੋਲ? ਬਾਕੀ ਬਾਬਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।